ਨਮਸ਼ਿਆ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਨਾ ਸਵਦਕ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਜੈ ਸਤਿ ਮਾਤਾ ਦੀ। ਮੈਂ ਬਾਲ ਕਿਸ਼ਨ ਲੰਦ। ਛੋਟਾ ਲੰਦ ਪਰਿਵਾਰੋਂ ਸੇ को बेनती करता हूँ निवेदन करता हूँ कि हर साल की तरह इस साल भी अनंतरा मार्च शांत आश्रम सरहाली रोड पट्टी में मनाया, जा रहे हैं शुक्रवार सुबह पूजा अर्चना के बाद चाय पकौड़े का अटुक लंगर बताया बताया जाएगा और 10 बजे हवन जग आरंभ होगा और हवन जग के बाद एक बजे भंडारा किया जाएगा सभी अनंत परिवारों से बेनती है कि आप बच्चों सहित सब परिवार सहित पहुंचकर अपने बड़े बडेरों का ਅਸ਼ੀਰਵਾਦ ਪ੍ਰਾਪਤ ਕਰੇ ਜੈ ਸਤੀ ਮਾਤਾ ਜੈ ਮਾਤਾ ਦੀ ਜੈ ਜਥੇਰੇ ਵੱਡੇ ਵੱਡੇ ਦੇ ਦੀ ਨਵਾਸ਼ਾ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਅੱਜ ਅਸੀਂ ਪਹੁੰਚੇ ਆ ਪਿੰਡ ਰਕੜਾਟਾ ਹ ਜਿੱਥੇ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦਾ ਅੱਜ 65ਵਾਂ ਵਿਸ਼ਾਲ ਪੰਡਾਰਾ ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਦੀ ਅਪਾਰ ਕਿਰਪਾ ਅਤੇ ਭਗਤ ਸੁਰਿੰਦਰ ਜੀ ਜੋ ਕਿ ਬ੍ਰਾਮਲੀ ਨੇ ਉਹਨਾਂ ਦੇ ਅਸ਼ੀਰਵਾਦ ਸਦਕਾ ਆ ਬੜੀ ਧੂਮ ਧਾਮ ਦੇ ਨਾਲ ਸ਼ਰਧਾ ਪੂਰਵਾ ਸ਼ਰਧਾ ਪੂਰਵਕ ਭਗਤ ਵਿਜੇ ਕੁਮਾਰ ਨૈયਰ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ ਮਨਾਇਆ ਜਾ ਰਿਹਾ ਹੈ ਸੋ ਇਹਦੇ ਵਿੱਚ ਅੱਜ ਸਵੇਰੇ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਤੇ ਟਿੱਕੀਆਂ ਦਾ ਲੰਗਰ ਵੀ ਚੱਲ ਰਿਹਾ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਜੀ ਦਾ ਲੰਗਰ ਲੱਗਾ ਹੋਇਆ ਹੈ ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ ਹੈ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਆ ਤੁਹਾਨੂੰ ਇੱਧਰ ਦਿਖਾ ਦਈਏ ਆ ਟਿੱਕੀਆਂ ਦਾ ਲੰਗਰ ਲੱਗਿਆ ਆ ਭੱਲਿਆਂ ਦਾ ਲੰਗਰ ਵੀ ਲੱਗਿਆ ਹੋਇਆ ਆ ਤੁਸੀਂ ਦੇਖ ਰਹੇ ਹੋ ਕਿਵੇਂ ਸੰਗਤਾਂ ਲੰਗਰ ਛਕ ਰਹੀਆਂ ਨੇ ਟਿੱਕੀਆਂ ਦਾ ਲੰਗਰ ਹਾਂ ਭਗਤ ਵਿਜੇ ਕੁਮਾਰ ਨૈયਰ ਜਿਹਦੀ ਰਹਿ ਨਮਾਈ ਦੇ ਹੇਠ ਇਹ ਜਿਹੜਾ 65ਵਾਂ ਮਸ਼ਾਲ ਪੰਡਹਾਰਾ ਸ੍ਰੀ ਸੇਤਬਾਬਾ ਵਾਲਕਨਾਥ ਜੀ ਦੇ ਮੰਦਿਰ ਰਕਨਟਾ ਹਵੇਖੇ ਕਰਵਾਇਆ ਜਾ ਰਿਹਾ ਹੈ ਇੱਧਰ ਵੀ ਦਿਖਾਲ ਦਈਏ ਤੁਹਾਨੂੰ ਬਾਬਾ ਜੀ ਦਾ ਵਿਸ਼ਾਲ ਭੰਡਾਰਾ ਚੱਲ ਰਿਹਾ ਆ ਸੋ ਹਲਵਾਈ ਬਾਬਾ ਜੀ ਦਾ ਭੰਡਾਰਾ ਤਿਆਰ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਬਾਬਾ ਜੀ ਦੇ ਭੰਡਾਰੇ ਵਿੱਚ ਜਿਹੜਾ ਜਲੇਬੀਆਂ ਦਾ ਲੰਗਰ ਅਤੁੱਟ ਵਰਤਾਇਆ ਜਾਣਾ ਉਹ ਵੀ ਤੁਹਾਨੂੰ ਦਿਖਾ ਰਹੇ ਆ ਜੀ ਹਲਵਾਈ ਸਹਿਬਾਨ ਸਾਡੇ ਪਿੰਡ ਦੇ ਸੇਵਾਦਾਰ ਸਰਦਾਰ ਚੰਦ ਸਿੰਘ ਜੀ ਆਪਣੀ ਸੇਵਾ ਨਿਭਾ ਰਹੇ ਨੇ ਜੀ ਜਲੇਬੀਆਂ ਦੇ ਉੱਤੇ ਸੇਵਾ ਕਰ ਰਹੇ ਨੇ ਜੀ ਆ ਚਾਪ ਪਕੌੜਿਆਂ ਦਾ ਲੰਗਰ ਜਿਹੜਾ ਚੱਲ ਰਿਹਾ ਆ ਹਲਵਾਈ ਸਹਿਬਾਨ ਪਕੌੜੇ ਤਿਆਰ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੁਸੀਂ ਦੇਖ ਰਹੇ ਹੋ ਨਮਸ਼ਾਹ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਇਹ ਰਿਪੋਰਟ ਆ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਭੰਡਾਰਾ ਹਰ ਸਾਲ ਭਗਤ ਸੁਰਿੰਦਰ ਕੁਮਾਰ ਜੀ ਤੇ ਸ੍ਰੀ ਸਿੱਧ ਬਾਬਾ ਵਾਲਕਨਾਥ ਜੀ ਦੀ અપਾਰ ਕਿਰਪਾ ਦੇ ਨਾਲ ਜਿਹੜਾ ਪੌਣਾ ਹਰੀ ਦੀ ਅਪਾਰ ਕਿਰਪਾ ਦੇ ਨਾਲ ਭਗਤ ਵਿਜੇ ਕੁਮਾਰ ਨਈਅਰ ਜੀ ਹੁਣਾਂ ਦੀ ਰਹਿਨਮਾਈ ਦੇ ਹੇਠ ਜਿਹੜਾ ਮਲਾਇਆ ਜਾਂਦਾ ਇਹ ਅੱਜ 65ਵਾਂ ਵਿਸ਼ਾਲ ਭੰਡਾਰਾ ਆ ਬਾਬਾ ਜੀ ਦੇ ਮੰਦਿਰ ਪਿੰਡ ਰਕਣਾਟਾ ਹਵੇਖ ਜਿਹੜਾ ਲੱਗਿਆ ਹੋਇਆ ਆ ਆ ਇਸ ਸੰਬੰਧੀ ਭਗਤ ਵਿਜੇ ਕੁਮਾਰ ਜੀ ਹੁਣਾਂ ਨਾਲ ਗੱਲ ਕਰਾਂਗੇ ਜੀ ਹਾਂ ਜੀ ਸਭੋਗ ਸੰਗਤਾਂ ਨੂੰ ਇਹ ਲਕਾਨਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਅੱਜ ਪੈਟਮਾ ਬਾਸ਼ੇਪੰਡਾਰਾ ਸਿੱਧ ਬਾਬਾ ਬਲਕਨਾਥ ਪਿੰਡ ਰਕੜਾ ਤਹਾਬੇ ਕੇ ਹੋ ਰਿਹਾ ਹੈ ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਹੁਮ ਹਮਾ ਕੇ ਇਸ ਪੰਡਾਰੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ ਤੇ ਅੱਜ ਰਾਤ ਨੂੰ ਇਸੇ ਤਰੀਕੇ ਦੇ ਨਾਲ ਦੁਪਹਿਰੇ ਚੌਂਕੀ ਲੱਗੇਗੀ ਬਾਬਾ ਜੀ ਦੀ ਤੇ ਸ਼ਾਮ ਨੂੰ ਮੁਕੇਸ਼ ਇਨਾਇਤ ਜੀ ਬਾਬਾ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨਗੇ ਇਸ ਲਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ ਅ ਇਸੇ ਤਰ੍ਹਾਂ ਜੁੜੇ ਰਹਿਣਾ ਜੀ ਤੁਸੀਂ ਸਾਡੇ ਨਾਲ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਅ ਇਹ ਜਿਹੜੀਆਂ ਤੁਸੀਂ ਮੂਰਤੀਆਂ ਦੇਖ ਰਹੇ ਹੋ ਪਿੰਡ ਰਕਣਾ ਕਹਾ ਦੇ ਵਿੱਚ ਮੰਦਿਰ ਦੇ ਵਿੱਚ ਸਥਾਪਿਤ ਕੀਤੀਆਂ ਗਈਆਂ ਨੇ ਸ਼੍ਰੀ ਸਿੱਧਬਾਬਾ ਵਾਲਕਨਾਥ ਜੀ ਦੀ ਤੇ ਰਾਜਾ ਪ੍ਰਥਵੀਨਾਥ ਜੀ ਦੀ ਅ ਇਸ ਮੰਦਿਰ ਦੇ ਵਿੱਚ ਭਗਵਾਨ ਸ਼ਿਵ ਸ਼ੰਕਰ ਮਹਾਰਾਜ ਦਾ ਮੰਦਿਰ ਵੀ ਸਥਾਪਿਤ ਕੀਤਾ ਗਿਆ ਆ ਸੋ ਤੁਸੀਂ ਦੇਖ ਰਹੇ ਹੋ ਇਸ ਮੰਦਿਰ ਨੂੰ ਕਿਵੇਂ ਰੰਗ-ਬਰੰਗੀਆਂ ਲੜੀਆਂ ਦੇ ਨਾਲ ਸ਼ਿੰਗਾਰਿਆ ਗਿਆ ਆ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਜੁੜੇ ਨੇ ਇਸੇ ਪਿੰਡ ਤੋਂ ਸ਼੍ਰੀ ਰਾਜਕੁਮਾਰ ਜੀ ਨૈયਰ ਆ ਜਿਹੜੇ ਕਿ ਬਹੁਤ ਸਾਰੀਆਂ ਚਿੱਠੀਆਂ ਰੇਡੀਓ ਸਟੇਸ਼ਨ ਨੂੰ ਲਿਖਦੇ ਰਹੇ ਨੇ ਆ ਤੁਸੀਂ ਦੇਖ ਰਹੇ ਹੋ ਜੀ ਰਾਜਕੁਮਾਰ ਜੀ ਨૈયਰ ਇਹਨਾਂ ਦੇ ਨਾਲ ਗੱਲ ਕਰਾਂਗੇ ਜੀ ਅੱਜ ਤੁਹਾਡੇ ਪਿੰਡ ਵਿੱਚ ਕੀ ਹੋ ਰਿਹਾ ਜੀ ਸਾਡੇ ਪਿੰਡ ਵਿੱਚ ਬਾਬੇ ਦਾ ਪਹਨਾਰਾ ਹੋਇਆ ਪਹਿੜਵਾ ਬੜੀ ਧੂਂਦਾਂ ਨਾਲ ਮਨਾ ਰਹੇ ਨੇ ਹਰ ਸਾਲ ਹੁੰਦਾ ਜੀ ਪਹਨਾਰਾ ਬਹੁਤ ਭਾਰਾ ਦੁਨੀਆ ਬਹੁਤ ਆਉਂਦੀ ਦੂਰ ਦੂਰ ਚੱਲ ਕੇ ਬਾਸ ਦੇ ਪਰਦੇਸੀ ਵੀ ਆਇਆ ਵਾ ਰੇਡੀਓ ਦੇ ਟੀਵੀ ਸਿੰਗਰ ਆ ਇਹ ਸੀ ਰਾਜਕੁਮਾਰ ਰਈਆ ਜੀ ਸਾਡੇ ਨਾਲ ਜੁੜੇ ਨੇ ਇਸ ਦਰਬਾਰ ਦੇ ਸੇਵਾਦਾਰ ਅ ਰਜੀਵ ਕੁਮਾਰ ਉਰਫ ਬੋਵੀ ਨૈયਰ ਜੀ ਉਹਨਾਂ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਾਂਗੇ ਜੀ ਹਾਂਜੀ ਅੱਜ 65ਵੇਂ ਵਾਰ ਸਿਕ ਚਾਲੇ ਦੀ ਦੂਜੇ ਪੜਾ ਦਾ ਇਹ ਵਾਰਸ਼ਿਕ ਪੰਡਹਾਰਾ ਜਿਹੜਾ ਵਿਸ਼ਾਲ ਪੰਡਹਾਰਾ ਆ ਸਮੂਹ ਸੰਗਤਾਂ ਦੇ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਦੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ ਸੋ ਅੱਜ ਸੰਗਤਾਂ ਦਾ ਤਨਤਾ ਲੱਗਿਆ ਹੋਇਆ ਹੈ ਜੀ ਚਾਹ ਪਗੋੜਿਆਂ ਦਾ ਟਿੱਕੀਆਂ ਦਾ ਭੱਲੇ ਚਾੜ ਦਾ ਲੰਗਰ ਚੱਲ ਰਿਹਾ ਹੈ ਤੇ ਇਸ ਤੋਂ ਪ੍ਰਾਂਤ ਬਾਬਾ ਜੀ ਦੀ ਜੋ ਦੁਪਹਿਰ ਦੀ ਚੌਂਕੀ ਹੈ ਬਾਦੇ ਪ੍ਰਦੇਸੀ ਤੇ ਬਾਕੀ ਉਹਨਾਂ ਦੇ ਸਾਰੇ ਛੋਟੇ ਵੱਡੇ ਭਰਾ ਉਹਨਾਂ ਦੇ ਨਾਲ ਬਾਬੇ ਦੀ ਚੌਂਕੀ ਵਿੱਚ ਪੇਟਾਂ ਪੇਸ਼ ਕਰਨਗੇ ਗਾਣਗੇ ਤੇ ਇਸ ਤੋਂ ਪ੍ਰਾਂਤ ਬਾਬਾ ਜੀ ਦਾ ਜੋ ਵਿਸ਼ਾਲ ਭੰਡਾਰਾ ਉਹ ਚੱਲੇਗਾ ਤੇ ਰਾਤ ਨੂੰ ਮੁਕੇਸ਼ ਨਾਇਤ ਜੀ ਜਲੰਧਰ ਵਾਲੇ ਸੰਗਤਾਂ ਨੂੰ ਆਪਣੇ ਭੇਟਾਂ ਨਾਲ ਮੰਤਰਮੋਹਤ ਕਰਕੇ ਨਿਹਾਲ ਕਰਨਗੇ ਸੋ ਇਸ ਤੋਂ ਬਾਅਦ ਬਾਬਾ ਜੀ ਦਾ ਜੋ ਤੀਜਾ ਪੜਾਇਆ ਉਹ ਹੈਗਾ ਜੀ ਚਾਲਾ ਜੋ ਕਿ 3 April ਦਿਨ ਵੀਰਵਾਰ ਨੂੰ ਇਸ ਪਿੰਡ ਤੋਂ ਨਵ ਬੱਸਾਂ ਦਾ ਇਹ ਚਾਲਾ ਰਵਾਨਾ ਹੋਵੇਗਾ ਸੋ ਇਸ ਦੇ ਨਾਲ ਹੀ ਅੱবি ਬਾਬਾ ਜੀ ਅੱਗੇ ਇਹ ਵੀ ਦੁਆ ਕਰਾਂਗੇ ਬਾਬਾ ਜੀ ਚਾਰੇ ਪਾਸੇ ਸੁੱਖ ਸ਼ਾਂਤੀ ਖੁਸ਼ਹਾਲੀ ਸੁੱਖ ਸਮ੍ਰiddhi ਹੋਵੇ ਪੂਰੇ ਸੰਸਾਰ ਵਿੱਚ ਤੁਹਾਡੇ ਨਾਮ ਦੀ ਤੇ ਬਾਕੀ ਬਾਬਾ ਜੀ ਸਭ ਦਾ ਭਲਾ ਕਰਨ ਸਭ ਨੂੰ ਤੰਦਰੁਸਤੀ ਆ ਵਾਸੇ ਸਭਨਾਂ ਦੀ ਮਿਹਰਾਂ ਪ੍ਰਾਰਥਨਾ ਕਰੋ ਜੀ ਕੁਝ ਬੋਲੋ ਜਿਕਰਾ ਪਣਾ ਹਰੀ ਦਾ ਬੋਲ ਸਾਚੇ ਦਰਬਾਰ ਕੀ ਜੈ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹਰੇਕ ਸਾਲ ਦੀ ਤਰ੍ਹਾਂ ਮਤਲਬ ਹਮ ਹਮਾ ਕੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ ਤੁਹਾਡੇ ਸਹਿਯੋਗ ਨਗਦੇ ਸਹਿਯੋਗ ਨਾਲੇ ਕੰਮ ਹੋਣਾ ਬਾਕੀ ਪੀਰਾਂ ਦੇ ਦਰਬਾਰ ਤੇ ਵੀ ਤੁਸੀਂ ਸਾਰੀ ਰਹਿਮਤ ਕਰਨੀ ਹੈ ਜੈ ਬਾਬੇ ਦੀ ਜੈ ਬਾਬਾ ਇੱਕ ਹੋਰ ਜ਼ਰੂਰੀ ਸੂਚਨਾ ਜੀ 27 ਤਰੀਕ ਦਿਨ ਵੀਰਵਾਰ ਨੂੰ ਪੀਰਾਂ ਦੇ ਸਥਾਨ ਤੇ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਹੋ ਰਿਹਾ ਹੈ ਸੋ ਸਾਰੀਆਂ ਸੰਗਤਾਂ ਨੇ ਵੀਰਵਾਰ 27 ਤਰੀਕ ਨੂੰ ਪਿੰਡ ਦੇ ਲਖ ਦਾਤਾ ਰੌਜਾ ਪੀਰਾਂ ਦੇ ਸਥਾਨ ਤੇ ਪਹੁੰਚ ਕੇ ਵਿਸ਼ਾਲ ਭੰਡਾਰੇ ਵਿੱਚ ਰੌਣਕ ਨੂੰ ਵਧਾਣਾ ਅਤੇ ਉੱਤੇ ਵੀ ਸਵੇਰ ਵੇਲੇ ਚਾਹ ਪਕੌੜੇ ਦੁਪਹਿਰ ਨੂੰ ਭੰਡਾਰਾ ਤੇ ਕਲਾਕਾਰ ਵੀ ਹੋਣਗੇ ਤੇ ਇਸੇ ਤਰ੍ਹਾਂ ਹੀ ਸਾਰਿਆਂ ਨੇ ਹਮਮ ਆਗੇ ਪਹੁੰਚਣਾ ਕਿਉਂਕਿ ਇਹ ਵੀ ਨਗਰ ਦਾ ਜਿਹੜਾ ਕੰਮ ਹੈ ਇਹ ਪਿੰਡ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ ਤੋਂ ਸਾਡੇ ਦਰਬਾਰ ਦੇ ਮੁਖੀ ਸਾਡੇ ਅੰਕਲ ਜੀ ਬਖਤਾਵਰ ਸਿੰਘ ਜੀ ਤੋਂ ਬਾਬਾ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਨਕਲ ਲੰਮੀ ਉਮਰਾਂ ਵਕਸ਼ਣ ਤੰਦਰੁਸਤੀਆਂ ਵਕਸ਼ ਇਹਦੇ ਨਾਲ ਹੀ ਜਕਾਰਾ ਪਣਾ ਹਰੀ ਜੀ ਦਾ ਬੋਲ ਸਾਚੇ ਦਰਬਾਰ ਕੀ ಈ ದೇವಾ ಮಾತಾ ਹੋਰ ਚੜੇ ਹੋਰ ਚੜੇ ਮੇਵਾ ਬਿਹਾਰ ਚੜੇ ਰਮਾਨੀ ਸ੍ਰੀ ਦਾਤ ਜੀ ਦੀ ਨਾਜ ਰੱਖੂ ਮੰਬੂ ਬੱਤਰਮਾਨੀ ਤਾ ਤੋਦਸ ਕੋ ਮੂੜਨ ਕਰੋ ਸਈ ਵੱਲੇ ਹਾਰੀ ਧੋਵਣਤ ਕੋ ਮੂੜਾ ਜੀ ਦੇ ਨਾਮ ਵਾਰੀ ਲੋਰੇ ਜੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ਜੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ਜੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ਘੜ ਵਿੱਚ ਸਿੰਘੀ ਤੇ ਸਵਾਰੀ ਕੀਤੀ ਮੋਹਰੇ ਜੜੀ ਮੈਨੂੰ ਜੋਗੀ ਜੀ ਦੇ ਨਾਮ ਵਾਰੀ ਲੋਰੇ ਜੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ਜੜੀ ਮੈਨੂੰ ਬਾਬਾ ਜੀ ਦੇ ਨਾਮ ਵਾਰੀ ਲੋਰੇ ਮਸਤ دیਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮਸਤ دیਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਮਸਤ دیਵਾਨੇ ਉਹਦੇ ਨਾਮ ਵਿੱਚ ਰਹਿੰਦੇ ਆ ਮੇਰਾ ਉਹ ਤਾਂ ਸਭ ਕੁਝ ਜੋਗੀ ਜੀ ਨੂੰ ਕਹਿੰਦੇ ਆ ਨਿੱਕੇ ਨਿੱਕੇ ਪੈਰਾਂ ਨਾਲ ਨਿੱਕੇ ਨਿੱਕੇ ਪੈਰਾਂ ਨਾਲ ਸੋਹਣੀ ਜੀ ਦੀ ਤੋਹਰੇ ਜੈਤੂ ਬਾਬਾ ਜੀ ਕੜੀ ਮੈਨੂੰ ਬਾਬਾ ਜੀ ਦੇ ਨਾਮ ਵਾਲੀ ਲੋਰੇ ਹੈ ਹੋ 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 ਨਸ਼ਾ ਉਹਦੇ ਨਾਮ ਵਾਲਾ ਵੱਖਰਾ ਏ ਜੱਗ ਤੋਂ ਪ੍ਰਿੰਸੀਪਲ ਜੀ ਐਸਐਪਰ ਖਾਸਾ ਸੀਰੀਅਸ ਕੈਂਡੀ ਕੁਮਾਰ ਸਾਹਿਬ ਇੰਦਰਜੀਤ ਮਾਹੀ ਇਹ ਸਾਡੇ ਜਿਹੜਾ ਸਕੂਲ ਹੈਗਾ ਇਹ ਕੱਢੀ ਦਾ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਜੇ ਐਕਟ ਮਾਡਲ ਸਕੂਲ ਜਿਹੜਾ ਹੈਗਾ ਉਹ ਚ ਲਾਇਆ ਹੈਗਾ ਜਿਹਦੇ ਵਿੱਚ 3 ਨਸ ਤੋਂ ਲੈ ਕੇ 5ਵੀਂ ਜਮਾਤ ਇਹ ਵੀ ਸਮਿਡਿਅਮ ਦੇ ਵਿੱਚ ਜਿਹੜੇ ਸਾਡੇ ਦੇ ਪੜ੍ਹਦੇ ਆ ਉਹਦੇ ਵਿੱਚ ਵੀ ਜਿਹੜੀ ਅਸੀਂ ਐ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ ਉਹ ਵੀ ਦੇਤੀ ਸਾਡੇ ਦੇ ਜਿਹੜੇ ਆ ਕਿ ਦਾਖਲਾ ਜਿਹੜਾ ਸ਼ੁਰੂ ਹੈਗਾ ਸੋ ਮੈਂ ਸਾਰਿਆਂ ਨੂੰ ਮੇਰੀ ਬੇਨਤੀ ਕਰਦਾ ਤੇ ਬੱਦ ਤੋਂ ਬੱਦ ਜਿਹੜੇ ਬੱਚੇ ਜਿਹੜੇ ਇੱਥੇ ਦਾਖਲਾ ਹੋ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਇੱਧਰ ਦੇ ਪੱਖੋਂ ਇਹਦਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ ਇੱਕ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਜਿਹੜੇ ਹੈਗੇ ਆ ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ ਤੇ ਇਸ ਤੋਂ ਇਲਾਵਾ ਪੜਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ ਸੋ ਇੱਥੇ ਜਿਹੜਾ ਹੈਗਾ ਛੇੰਥ ਤੋਂ ਲੈ ਕੇ ਬਾਦਮੀਕ ਕੋ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਭ ਦੇ ਪਲਾਸ 1 ਪਲਾਸ 2 ਜਿਹੜੀ ਆ ਕਮਰਸ ਵਿੱਚ ਇਹ ਜਿਹੜੀ ਆ ਪੜ੍ਹੀ ਦਿੱਤੀ ਹੈਗੀ ਆ ਤੇ ਇਸ ਇਹ ਜਿਹੜਾ ਹੈਗਾ ਸਾਡੇ ਓਜਨੀ ਕਲਾਸਾਂ ਚੱਲ ਰਹੀਆਂ ਨੇ ਆਈਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਕੋਲ ਆਓ ਆਪਣੇ ਬੱਚਿਆਂ ਨੂੰ ਜਿਹੜਾ ਹੈ ਨਾ ਦਾਖਲ ਕਰਵਾਓ ਤੇ ਤੁਹਾਨੂੰ ਜਿਹੜਾ ਹੈ ਇਹ ਇਹ ਜਿਹੜਾ ਥੇਵਾ ਦਾ ਮੌਕਾ ਦੇ ਕੁ ਨੂੰ ਦੇ ਧੰਨਵਾਦ। ਇਹ ਸੱਜਣ ਲਖਸ਼ੀਰ 팔 ਸਿੰਘ ਨਗਰ ਦਾ ਸੰਸਕਰਤ ਅੱਜ ਦੀਆਂ ਵਿਸ਼ੇਸ਼ ਸੰਗਰਗੀਆਂ ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ ਧੰਨਵਾਦ